ਮੇਰਾ ਨਾਮ ਡਾਕਟਰ ਜਗਦੀਸ਼ ਸਿੰਘ ਜੀ सरपंच ਪਿੰਡ ਰਜਾਦਾ ਅੱਜ ਕਾਹਦੀ ਲੱਗੀ ਐ ਸਾਡੇ ਅੱਜ ਖੇਤੀਬਾੜੀ ਅਫਸਰ ਮੈਡਮ ਕਨਵਨ ਤੋਂ ਮੈਡਮ ਅਮਨਦੀਪ ਕੋਹਰ ਔਰ ਉਹਨਾਂ ਦੇ ਨਾਲ ਸਾਡੇ ਦਰਸ਼ਨ ਸਿੰਘ ਜੀ ਪਹੁੰਚੇ ਹੋਏ ਨੇ ਸੋ ਸਾਡੇ ਪਿੰਡ ਵਿੱਚ ਕਾਫੀ ਲੋਕ ਮਤਲਬ ਇਕੱਠੇ ਹੋ ਗਏ ਆਏ ਹੋਏ ਨੇ ਆਪਣੇ ਆਪਣੇ ਉਹਨਾਂ ਨੇ ਖੇਤੀਬਾੜੇ ਕੰਮ ਕਰਵਾਏ ਨੇ ਕਿਸ ਨੇ ਬੀਜ ਬਾਰੇ ਪੁੱਛਿਆ ਵਾ ਜਾਂ ਕੋਈ ਕਿਸ ਨੇ ਦਵਾਈਆਂ ਬਾਰੇ ਖੇਤੀਬਾੜੀ ਦੇ ਵਿਭਾਗ ਦੇ ਜਿੰਨੇ ਵੀ ਸਾਡੇ ਇਹ ਕਿਸਾਨ ਸਾਲ ਭਰਾ ਆਏ ਹੋਏ ਨੇ ਸਾਰੇ ਤੇ ਸਾਰਿਆਂ ਨੇ ਆਪਣੇ ਆਪਣੇ ਬਾਰੇ ਜਾਣਕਾਰੀ ਦਿੱਤੀ ਆ ਤੇ ਔਰ ਜੋ ਕੋਈ ਕੰਮ ਇਹਨਾਂ ਦੇ ਕਿਸ ਦੇ ਪੀਐਮ ਕਿਸਾਨ ਯੋਜਨਾ ਉਹਦੇ ਬਾਰੇ ਜਾਣਕਾਰੀ ਆਵਾ ਤੇ ਕਿਹ ਵੈਸੀਆਂ ਕਰਵਾਈਆਂ ਉਹ ਕਿੰਨੇ ਜਾਣੇ ਦੀ ਹਾਂ ਹਾਂਜੀ ਘਟੋ ਘਟ ਲਗਭਗ 35 ਜਾਣਿਆਂ ਦੀਆਂ ਹੋ ਚੁੱਕੀਆਂ ਵਾਂ ਔਰ ਅਜੇ ਮੈਡਮ ਇੱਥੇ ਬੈਠੇ ਹੋਏ ਨੇ ਲੱਗਿਓ ਹੈ ਮੈਡਮ ਕਰ ਰਹੇ ਨੇ ਔਰ ਖੇਤੀਬਾੜੇ ਬੜੀਆਂ ਹੋਰ ਵੀ ਗੱਲਾਂ ਦੱਸ ਕੇ ਗਏ ਜਿਸ ਤਰ੍ਹਾਂ ਮੱਕੀ ਬਾਰੇ ਯਾਰ ਕਰੀ ਦੇਂਦੇ ਸੀ ਕਿ ਮੱਕੀ ਲਗਾਓ ਔਰ ਇਸ ਤਰ੍ਹਾਂ ਦੇ ਹਾਂ ਰੋਟਾਵੇਟਰ ਵਗੈਰਾ ਦੇਣ ਮਾਰੇ ਇੱਥੇ ਸਬਸਿਡੀ ਬਾਰੇ ਕਹਿਣ ਦੇ ਆ ਵੀ ਸਬਸਿਡੀ ਦਿੱਤੀ ਜਾਏਗੀ ਲਗਾਉਣ ਵਾਸਤੇ ਤੇ ਇਹਨਾਂ ਦੇ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਸੋ ਪਿੰਡ ਵਾਸੀ ਜਿਹੜੇ ਸਾਡੇ ਉੱਤੇ ਪਹੁੰਚੇ ਹੋਏ ਨੇ ਇਹਨਾਂ ਸੱਜਣਾ ਦਾ ਕਿਸਾਨਾਂ ਦਾ ਜੋ ਸਾਡੇ ਵੀਰ ਪਹੁੰਚੇ ਹੋਏ ਨੇ ਸਾਬਕਾ ਸਰਪੰਚ ਗੁਰਦੀਪ ਸਿੰਘ ਜੀ ਸਾਡੇ ਪਬਲ ਜਗਜੀਤ ਸਿੰਘ ਜੀ ਮਨਜੀਤ ਸਿੰਘ ਜੀ ਸਾਡੇ ਚਾਚਾ ਪੱਤਾਪ ਸਿੰਘ ਜੀ ਸਾਡੇ ਆਪਣੇ ਵੀਰ ਜੀ ਔਰ ਇੰਦਰ ਜੀ ਇੰਦਰਜੀਤ ਸਿੰਘ ਸਾਡੇ ਡਾਕਟਰ ਸਾਹਿਬ ਜੀ ਪਹੁੰਚੇ ਹੋਏ ਨੇ ਸਾਡੇ ਜੀ ਪੱਤਾਪ ਸਾਡੇ ਬਹੁਤ ਹੀ ਕਿਸਾਨ ਵੀਰ ਸਿੰਘ ਜੀ ਪੱਤਾਪਾਰਾ ਸਿੰਘ ਜੀ ਸਾਡੇ ਆਪਣੇ ਭਜਨ ਸਿੰਘ ਜੀ ਔਰ ਮੰਤਰੀ ਸਾਹਿਬ ਪਹੁੰਚੇ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਚਾਚਾ ਜੀ ਅਮਰੀਕ ਸਿੰਘ ਜੀ ਪਹੁੰਚੇ ਹੋਏ ਨੇ ਸਾਡੇ ਚਾਚਾ ਜੀ ਦਾ ਸਦਾਨਾ ਜੀ ਸਾਡਾ ਬੇਲਾ ਸਿੰਘ ਜੀ ਪਹੁੰਚੇ ਹੋਏ ਨੇ ਲੀਤੀਆ ਪਹੁੰਚਾ ਤੇ ਮੈਂਬਰ ਪੰਚਾਇਤ ਗੁਰਦੇਵ ਸਿੰਘ ਗਰਮੀਤ ਸਿੰਘ ਜੀ ਸਾਡੇ ਬਹੁਤ ਸਾਡਾ ਪਿੰਡ ਜਿਹੜੇ ਨਿਵਾਸੀ ਸਾਰੇ ਪਹੁੰਚੇ ਹੋਏ ਨੇ ਜੀ ਸਾਰਿਆਂ ਦਾ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਸੀਂ ਬੜੇ ਚੰਗੇ ਢੰਗ ਤਰੀਕੇ ਨਾਲ ਇੱਥੇ ਕੋਈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਲਾਭ ਲੈ ਰਹੇ ਨੇ ਸਾਡੇ ਬੜੇ ਤਰੀਕੇ ਦੇ ਨਾਲ ਕੋਈ ਇੱਥੇ ਕੋਈ ਪਾਰਟੀ ਬਾਜ਼ੀ ਨਹੀਂ ਆ ਸਾਰੇ ਬੜੀ ਕਿਰਨ ਵਧੀਆ ਕੰਮ ਕਰ ਰਹੇ ਨੇ ਸਾਰੇ ਕਿਸਾਨ ਪਹੁੰਚੇ ਅੱਜ ਖੇਤੀਬਾੜੀ ਵਿਭਾਗ ਵੱਲੋਂ ਕੈਂਪ ਲਗਾਇਆ ਹੈ ਇੱਥੇ ਜਿਹਦੇ ਵਿੱਚ ਪੀਐਮ ਸਕੀਮ ਵੱਖ-ਵੱਖ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਮੈਂ ਹੰਦੇ ਆ ਮੈਕਸ ਸੰਦ ਉਹਨਾਂ ਵਾਸਤੇ ਇਹ ਇਹਨਾਂ ਦੇ ਜਿਹੜੇ 35 ਜਿਹੜੇ ਹੈਗੇ ਕਾਰਡ ਪੀਐਮ ਸਕੀਮ ਦੇ ਕਾਰਡ ਸੀਗੇ ਉਹ ਜਿਹੜੇ ਬੰਦ ਹੋਏ ਸੀਗੇ ਜਾਂ ਪੈਸੇ ਨਹੀਂ ਸੀ ਆ ਰਹੇ ਮੈਡਮ ਅਮਨਦੀਪ ਕੌਰ ਨਾਲ ਉਹਨਾਂ ਦੇ ਦਰਸ਼ਨ ਸਿੰਘ ਆਏ ਉਹਨਾਂ ਨੇ ਘੰਟਾ ਪਾਉਣਾ ਘੰਟਾ ਤਕਰੀਬਤ ਇਥੇ ਰਹਿ ਕੇ ਬਹੁਤ ਵਧੀਆ ਸੱਚਜੇ ਢੰਗ ਦੇ ਨਾਲ ਸਾਰਿਆਂ ਨੂੰ ਗਾਈਡ ਕੀਤਾ ਜਿਨ੍ਹਾਂ ਦੇ ਜਿਵੇਂ ਜਿਵੇਂ ਵੀ ਉਹਨਾਂ ਦੇ ਮਤਲਬ ਡਾਕੂਮੈਂਟਸ ਚਾਹੀਦੇ ਸੀ ਉਹਨਾਂ ਨੂੰ ਉਹਨਾਂ ਨੇ ਦੱਸਿਆ ਬਾਕੀ ਖੇਤੀਬਾੜੀ ਦੇ ਸਬੰਧੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਸੀਗੇ ਉਹਨਾਂ ਦੀ ਸਬਸਿਡੀ ਦੀਆਂ ਬਾਰੇ ਦਵਾਈਆਂ ਬਾਰੇ ਤੇ ਬਾਕੀ ਕੁਝ 2-4 ਕਿੱਲੇ ਦੇ ਆ ਕਹਿੰਦੇ ਵੀ ਤੁਹਾਡੇ ਮੈਰਕਾ ਪਿੰਡ ਚ ਮੱਕੀ ਦਾ ਵਾਸਤੇ ਅਸੀਂ ਕੁਝ ਕਰਾਂਗੇ ਉ ਟ੍ਰਾਇਲ ਲਾਵਾਂਗੇ ਉਹਦੇ ਵਾਸਤੇ ਦੱਸ ਕੇ ਗਏ ਨੇ ਅਜੇ ਮੈਡਮ ਹੁਣ ਇੱਥੇ ਹੀ ਨੇ ਸੰਗਤ ਆਈ ਜਾਂਦੀ ਆ ਉਹਨਾਂ ਦੇ ਸੰਪਰਕ ਦੇ ਵਿੱਚ ਨੇ ਤੇ ਸਾਰੇ ਜੀ ਹਾਂ ਜੀ ਸਾਡੇ ਪਿੰਡ ਵਾਲਿਆਂ ਬੜੇ ਗਹਿਰਾਈ ਨਾਲ ਬੜੇ ਸੱਚੇ ਢੰਗ ਨਾਲ ਬੜੀ ਬਰੀਕੀ ਨਾਲ ਉਹਨਾਂ ਕੋਲ ਸਵਾਲ ਕੀਤੇ ਉਹਨਾਂ ਨੇ ਦੱਸਿਆ ਮਤਲਬ ਬਰੀਕੀ ਨਾਲ ਆਪਾਂ ਤਾਂ ਹੀ ਸਵਾਲ ਕਰਦੇ ਜੇ ਆਪਾਂ ਉਹ ਤੋਂ ਲਾਭ ਲੈਣਾ ਤੇ ਜੇ ਆਓ ਜੀ ਤੇ ਜਾਓ ਜੀ ਉਦੋਂ ਫਿਰ ਗੱਲ ਹੁੰਦੀ ਨਹੀਂ ਆ ਇਹੋ ਜਿਹਾ ਕੈਂਪ ਲੱਗਨੇ ਚਾਹੀਦੇ ਬਿਲਕੁਲ ਜੀ ਬਿਲਕੁਲ ਮੈਂ ਸਾਰਿਆਂ ਨੂੰ ਹੀ ਇਹ ਬੇਨਤੀ ਕਰੂੰਗਾ ਪਿੰਡ ਵਾਲਿਆਂ ਨੂੰ ਹਲਕਾ ਬਲਾਕ ਦੇ ਵਿੱਚ ਹਰ ਇੱਕ ਪਿੰਡ ਆਪਾਂ ਆਪਣੇ ਪਿੰਡ ਬਲਾਕ ਬਲਾਕ ਪਧਰੀ ਤੇ ਪਿੰਡ ਲੈਵਲ ਤੇ ਕੈਂਪ ਲਵਾਉਣ ਜਿਹੜਾ ਕਿ ਵੱਤਵਾ ਦੇ ਆਪਾਂ ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਅਸੀਂ ਫਾਇਦਾ ਲੈ ਸਕੀ ਆ